ਲੁਧਿਆਣੇ ਦਾ ਇੱਕ ਅਜਿਹਾ ਅਨੋਖਾ ਚਮਤਕਾਰੀ ਗੁਰਦੁਆਰਾ ਸਾਹਿਬ ਜਿੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦਾ ਉਚਾਰਨ ਕੀਤਾ ਸੀ, ਗੁਰਦੁਆਰਾ ਠੱਕਰਵਾਲ ਪਾਤਸ਼ਾਹੀ ਪਹਿਲੀ ਨਾਨਕਸਰ। ਇਹ ਉਹ ਸਥਾਨ ਹੈ ਜਿੱਥੇ ਨਾ ਸਿਰਫ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ 3 ਤੋਂ 4 ਦਿਨ ਲਈ ਠਹਿਰੇ ਸਨ, ਬਲਕਿ ਉਹਨਾਂ ਨੇ ਇਸ ਸਥਾਨ ਤੇ ਗੁਰਬਾਣੀ ਦਾ ਉਚਾਰਨ ਕੀਤਾ, ਜਿਹੜੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ 228 ਅੰਗ ਉੱਤੇ ਸੁਭਾਇਮਾਨ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਠੱਕਰਦਾਸ ਨਾਮ ਦੇ ਇੱਕ ਵਿਅਕਤੀ ਨੂੰ ਸਹੀ ਰਾਹ ਪਾਇਆ, ਉਸ ਦੀ ਆਕੜ ਨੂੰ ਭੰਨਿਆ ਤੇ ਉਸ ਨੂੰ ਰੱਬ ਦੇ ਵੱਲ ਲਗਾਇਆ। ਗੁਰੂ ਸਾਹਿਬ ਜੀ ਨੇ ਉਸ ਨੂੰ ਹਰੀ ਰਾਮ ਤੇ ਸਤ ਕਰਤਾਰ ਦਾ ਮਤਲਬ ਸਮਝਾਉਂਦੇ ਹੋਏ ਉਸ ਨੂੰ ਕਰਤਾਰ ਤੇ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਲਗਾਇਆ। 3-4 ਦਿਨ ਇੱਥੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਦੇ ਨਾਲ ਬਿਤਾਏ। ਜਦੋਂ ਗੁਰੂ ਸਾਹਿਬ ਗਊਘਾਟ ਗੁਰਦੁਆਰਾ ਸਾਹਿਬ ਤੋਂ ਇੱਥੇ ਆਏ ਸਨ ਤੇ ਫਿਰ ਉਹਨਾਂ ਨੇ ਸੁਲਤਾਨਪੁਰ ਦਿੱਲੀ ਵੱਲ ਨੂੰ ਚਲਾਣੇ ਕੀਤੇ, ਜਿੱਥੇ ਉਹਨਾਂ ਨੇ ਬੇਬੇ ਨਾਨਕੀ ਜੀ ਨੂੰ ਮਿਲਣਾ ਸੀ। ਉਹਨਾਂ ਦੇ ਜਾਣ ਮਗਰੋਂ ਠੱਕਰਦਾਸ ਨੇ ਇਹ ਪਿੰਡ ਵਸਾਇਆ, ਠੱਕਰਵਾਲ ਤੇ ਗੁਰਦੁਆਰੇ ਦੀ ਸਥਾਪਨਾ ਕੀਤੀ। ਇਸ ਤਰ੍ਹਾਂ ਦੇ ਹੋਰ ਕੰਟੈਂਟ ਦੇਖਣ ਲਈ SinghHistory channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।